ਹਾਂਜੀ ਵੀ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel Gill farm ਤੇ। ਅੱਜ ਜੀ ਆਪਾਂ ਤੁਹਾਡੇ ਵਾਸਤੇ ਇੱਕ ਵਿਸ਼ਾ ਲੈ ਕੇ ਆਏ ਹਾਂ ਕਿ ਜਿਹੜੇ ਆਪਣੇ P D F ਦੇ ਕੰਪੀਟੀਸ਼ਨ ਹੁੰਦੇ ਆ, ਉਹਨਾਂ ਵਿੱਚ ਜੇ ਆਪਾਂ ਆਪਣਾ ਐਨੀਮਲ ਲੈ ਕੇ ਜਾਣਾ ਵਾ ਤਾਂ ਉਹਦੇ ਵਿੱਚ ਆਪਣੇ ਕੀ ਇੰਸਟਰਕਸ਼ਨਸ ਹੁੰਦੀਆਂ ਉਹਨਾਂ ਦੀਆਂ, ਜੋ ਆਪਾਂ ਉਹ ਫੋਲੋ ਕਰਨੀਆਂ ਹੁੰਦੀਆਂ, ਕੀ ਰੂਲ ਹੁੰਦੇ ਆ, ਠੀਕ ਆ ਜੀ। ਸੋ ਇੱਕ ਇਹ ਚੀਜ਼ ਦੱਸਾਂਗੇ ਤੁਹਾਨੂੰ, ਇੱਕ ਆਪਾਂ ਇਹ ਦੱਸਾਂਗੇ ਜੇ ਆਪਾਂ ਕੰਪੀਟੀਸ਼ਨ ਵਿੱਚ ਆਪਣਾ ਐਨੀਮਲ ਲੈ ਕੇ ਜਾ ਰਹੇ ਹਾਂ ਤਾਂ ਆਪਾਂ ਨੂੰ ਕੀ ਚੀਜ਼ਾਂ ਦਾ ਖਿਆਲ ਰੱਖਣਾ ਪਊ, ਜਿਹੜੇ ਆਪਣੇ ਜੱਜ ਐਨੀਮਲ ਨੂੰ ਜੱਜ ਕਰਦੇ ਆ ਉਹਨਾਂ ਤੇ ਜਿਹੜਾ ਪ੍ਰਭਾਵ ਬਹੁਤ ਪਵੇ ਆਪਣੇ ਐਨੀਮਲ ਦਾ, ਠੀਕ ਆ ਜੀ। ਸੋ ਇਹ ਦੁੱਧ ਦਾ ਰਿਕਾਰਡ ਤਾਂ ਹੁੰਦਾ ਹੀ ਹੁੰਦਾ ਵਾ, ਕੁਛ ਕੁ ਚੀਜ਼ਾਂ ਹੋਰ ਵੀ ਉਹ ਐਨੀਮਲ ਵਿੱਚ ਦੇਖਦੇ ਆ, ਜਿਸ ਦੇ ਆਧਾਰ ਤੇ ਉਹ ਐਨੀਮਲ ਨੂੰ ਫਸਟ, ਸੈਕਿੰਡ, ਥਰਡ ਪ੍ਰਾਈਜ਼ ਦਿੰਦੇ ਆ, ਠੀਕ ਆ ਜੀ। ਸੋ ਜੋ ਆਪਣੇ ਵੀਰ ਭਰਾ ਚੈਨਲ ਤੇ ਪਹਿਲੀ ਵਾਰ ਜੁੜੇ ਆ, ਸੋ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ ਜੀ, ਠੀਕ ਆ। ਸੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਦੇਖੋ ਜੀ, P D F A ਜਿਹੜਾ ਹੈਗਾ ਇਹਦਾ ਪੂਰਾ ਨਾਂ ਕੀ ਆ? ਪੰਜਾਬ ਡੇਅਰੀ ਫਾਰਮਰਸ ਐਸੋਸੀਏਸ਼ਨ, ਜਿਹਦੇ ਵਿੱਚ ਕੈਟਲ ਸ਼ੋਅ, ਐਗਜ਼ੀਬਿਸ਼ਨ, ਕੰਪੀਟੀਸ਼ਨ ਵਿੱਚ ਗਾਂ ਲੈ ਕੇ ਜਾਣ ਲਈ ਕੁਝ ਤਿਆਰੀਆਂ ਹੁੰਦੀਆਂ, ਠੀਕ ਆ ਜੀ। ਇਹਦੇ ਵਿੱਚ ਆਪਾਂ ਮੋਹਰਾ ਨਸਲ ਦੀਆਂ ਮੱਝਾਂ ਵੀ ਦੇਖਦੇ ਹਾਂ, ਗਾਈਆਂ ਵੀ ਦੇਖਦੇ ਹਾਂ, ਠੀਕ ਆ। ਹੋਰ ਵੀ ਆਪਣੇ ਕਈ ਆਪਣੇ ਐਨੀਮਲ ਹੁੰਦੇ ਇਹਦੇ ਵਿੱਚ, ਜਿਸ ਦੇ ਵਿੱਚ ਆਪਣੇ ਜਿਹੜੇ ਸ- ਆਪਣੇ ਸੰਦ ਹੁੰਦੇ ਆ, ਜਾਂ ਆਪਾਂ ਖੇਤੀ ਨਾਲ ਰੈਗੂਲਰ ਵਰਤਦੇ ਹਾਂ ਜਾਂ ਪਸ਼ੂਆਂ ਵਿੱਚ ਵਰਤਦੇ ਹਾਂ, ਉਹ ਚੀਜ਼ਾਂ ਵੀ ਵਿੱਚ ਕਈ ਦੇਖਣ ਨੂੰ ਮਿਲਦੀਆਂ ਵਾ, ਠੀਕ ਆ ਜੀ। ਬਟ ਫਿਲਹਾਲ ਆਪਾਂ ਆਪਣੇ ਜੋ ਤੁਹਾਨੂੰ ਵਿਸ਼ਾ ਦੱਸ ਰਹੇ ਹਾਂ ਵੀ ਇਹਦੇ ਵਿੱਚ ਕੀ ਆਪਣੇ ਉਹ ਇੰਸਟਰਕਸ਼ਨ ਆਪਾਂ ਫੋਲੋ ਕਰਨੀ ਹੈ, ਕੀ ਰੂਲ ਫੋਲੋ ਕਰਨੇ ਆ, ਠੀਕ ਆ। ਸਭ ਤੋਂ ਪਹਿਲਾਂ ਦੇਖੋ, ਜੇ ਆਪਾਂ ਐਨੀਮਲ ਨੂੰ ਉੱਥੇ ਲਿਜਾਣ ਵਾਸਤੇ ਕਰਨਾ ਕੀ ਆ, ਆਪਾਂ ਨੂੰ ਆਪਣੇ ਐਨੀਮਲ ਦੀ ਰਜਿਸਟ੍ਰੇਸ਼ਨ ਕਰਾਉਣੀ ਪੈਣੀ ਆ, ਜਿਸ ਦਾ ਕਿ ਇੱਕ ਐਂਟਰੀ ਫਾਰਮ ਹੁੰਦਾ ਵਾ, ਠੀਕ ਆ ਜੀ। ਉਹ ਆਪਾਂ ਨੂੰ ਐਂਟਰੀ ਕਰਵਾਉਣ ਵਾਸਤੇ ਉਹ ਆਪਾਂ ਨੂੰ ਫਾਰਮ ਭਰਨਾ ਪੈਣਾ ਵਾ ਪੀ ਡੀ ਐਫ ਵੱਲੋਂ। ਜੋ ਇਹ ਫਾਰਮ ਪੀ ਡੀ ਐਫ ਵੱਲੋਂ ਸ਼ੋਅ ਤੋਂ ਪਹਿਲਾਂ ਸ਼ੋਅ ਤੋਂ ਪਹਿਲਾਂ ਧਿਆਨ ਨਾਲ ਸੁਣੋ ਜੀ, ਫਾਰਮ ਔਨਲਾਈਨ ਰਜਿਸਟ੍ਰੇਸ਼ਨ ਖੋਲ੍ਹਿਆ ਜਾਂਦਾ ਵਾ, ਠੀਕ ਆ ਜੀ। ਜਿਹੜਾ ਵੀ ਆਪਣਾ ਸ਼ੋਅ 'ਤੇ ਆਪਾਂ ਐਨੀਮਲ ਲੈ ਕੇ ਜਾਣਾ ਵਾ, ਉਹਦਾ ਔਨਲਾਈਨ ਦਾ ਸ਼ੋਅ ਫਾਰਮ ਖੋਲ੍ਹਿਆ ਜਾਂਦਾ, ਜਿਸ 'ਤੇ ਆਪਾਂ ਜਾ ਕੇ ਆਪਣੇ ਐਨੀਮਲ ਦੀ ਸਾਰੀ ਡਿਟੇਲ ਭਰਨੀ ਹੁੰਦੀ ਆ, ਜਿਸ ਦੇ ਵਿੱਚ ਆਪਾਂ ਐਨੀਮਲ ਦਾ ਹੈਲਥ ਸਰਟੀਫਿਕੇਟ ਲਾਉਣਾ ਹੁੰਦਾ, ਜਿਹਦੇ ਵਿੱਚ ਗਾਂ ਦਾ ਪਸ਼ੂ ਡਾਕਟਰ ਵੱਲੋਂ ਸਿਹਤ ਸਰਟੀਫਿਕੇਟ ਲਾਜ਼ਮੀ ਆ, ਵੀ ਜਿਹੜਾ ਆਪਣਾ ਪਸ਼ੂ ਆ, ਜਿਹੜਾ ਆਪਾਂ ਉੱਥੇ ਲੈ ਕੇ ਜਾਣਾ, ਉਹ ਬਿਲਕੁਲ ਤੰਦਰੁਸਤ, ਸਹੀ ਸਲਾਮਤ ਹੋਣਾ ਚਾਹੀਦਾ ਵਾ, ਜਿਹਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਬਿਮਾਰੀ ਨਹੀਂ ਹੋਣੀ ਚਾਹੀਦੀ, ਠੀਕ ਆ ਜੀ। ਜਿਵੇਂ ਕਿ ਤੁਹਾਨੂੰ ਮੈਂ ਦੱਸ ਦਿੰਦਾ ਬਿਮਾਰੀਆਂ, ਜਿਵੇਂ ਕਿ ਆਪਾਂ ਤੁਹਾਨੂੰ ਦੱਸਦੇ ਬਿਮਾਰੀਆਂ ਕਿਹੜੀਆਂ ਕਿਹੜੀਆਂ ਜਿਹੜੀਆਂ ਮੇਨ ਬਿਮਾਰੀਆਂ ਨਹੀਂ ਹੋਣੀਆਂ ਚਾਹੀਦੀਆਂ ਪਸ਼ੂ ਨੂੰ, ਜੋ ਕਿ ਅੱਗੇ ਲਾਗ ਤੋਂ ਜ਼ਿਆਦਾ ਹੋ ਸਕਦੀਆਂ, ਠੀਕ ਆ। ਸਭ ਤੋਂ ਪਹਿਲਾਂ ਨੰਬਰ ਤੇ ਐਫ ਐਮ ਡੀ, ਜਿਸ ਨੂੰ ਆਪਾਂ ਫੁੱਟ ਐਂਡ ਮਾਊਥ ਡਿਸੀਜ਼ ਕਹਿੰਦੇ, ਜਿਹਨੂੰ ਆਪਾਂ ਮੂੰਹ ਖੁਰ ਦੀ, ਜਿਵੇਂ ਖੁਰਾਂ ਦੀ ਮੂੰਹ ਦੀ ਬਿਮਾਰੀ ਹੋ ਗਈ, ਠੀਕ ਆ ਜੀ। ਇਹ ਵਾਇਰਸ ਨਾਲ ਹੋਣ ਵਾਲੀ ਬਿਮਾਰੀ ਹੈ, ਜਿਵੇਂ ਇੱਕ ਪਸ਼ੂ ਦੂਜੇ ਪਸ਼ੂ ਨੂੰ ਹੋ ਜਾਂਦੀ ਹੈ, ਖਾਸ ਕਰਕੇ ਗਾਂ, ਭੈਂਸਾਂ, ਬੱਕਰੀਆਂ, ਭੇਡਾਂ ਤੇ ਸ਼ੁਰੂ ਸੂਰਾਂ ਤੋਂ ਲੱਗਦੀ ਹੈ, ਠੀਕ ਹੈ ਜੀ। ਇਹਦੇ ਲੱਛਣ ਕੀ ਹੋ ਸਕਦੇ ਆ? ਮੂੰਹ ਦੇ ਅੰਦਰ ਛਾਲੇ, ਖੁਰਾਂ ਦੇ ਆਲੇ ਦੁਆਲੇ ਛਾਲੇ ਹੋ ਜਾਂਦੇ ਆ, ਬੁਖਾਰ ਆਉਣਾ, ਚਾਰਾ ਦਾਣਾ ਛੱਡ ਦੇਣਾ, ਦੁੱਧ ਦੀ ਪੈਦਾਵਾਰ ਘੱਟ ਹੋ ਜਾਂਦੀ ਹੈ, ਠੀਕ ਆ। ਸੋ ਇਹਦੇ ਲੱਛਣ ਹੋ ਗਏ ਆਪਾਂ, ਮਤਲਬ ਕਿ ਇਹ ਬਿਮਾਰੀ ਨਹੀਂ ਹੋਣੀ ਚਾਹੀਦੀ ਪਸ਼ੂ ਨੂੰ। ਦੂਸਰੇ ਨੰਬਰ ਤੇ ਕਿ ਐਚ ਐਸ, ਜਿਸ ਨੂੰ ਕਿ ਆਪਾਂ ਕਹਿ ਦਿੰਦੇ ਆ ਹੀਮੋਫੋਰੇਜਿਕ ਸੈਪਟੀਸੀਮੀਆ, ਜਿਸ ਨੂੰ ਆਪਾਂ ਗਲਘੁੱਟ ਬਿਮਾਰੀ ਕਹਿ ਦਿੰਦੇ ਪੰਜਾਬੀ ਵਿੱਚ, ਠੀਕ ਆ ਜੀ। ਇਹ ਬੈਕਟੀਰੀਆ ਵੀ, ਠੀਕ ਆ ਜੀ, ਬਹੁਤ ਲਾਗ ਦੀ ਬਿਮਾਰੀ ਆ, ਅੱਗੇ ਹੋਣ ਦੇ ਚਾਂਸ ਵੱਧ ਜਾਂਦੇ ਆ, ਖਾਸ ਕਰਕੇ ਗਰਮੀ ਦੇ ਮੌਸਮਾਂ ਜਾਂ ਬਾਰਿਸ਼ਾਂ ਦੇ ਵਿੱਚ ਇਹਦੇ ਜ਼ਿਆਦਾ ਬਿਮਾਰੀ ਹੋਣ ਦੇ ਕਾਰਨ ਹੁੰਦੇ ਆ, ਠੀਕ ਆ ਜੀ। ਸੋ ਇਸ ਤੋਂ ਅੱਗੇ ਹੋ ਗਿਆ ਜਿਵੇਂ ਬੀ ਕਿਊ, ਬਲੈਕ ਕੁਆਟਰ, ਜਿਹਨੂੰ ਆਪਾਂ ਕਾਲਾ ਬਾਸਾ ਕਹਿ ਦਿੰਦੇ ਆ।
ਠੀਕ ਜੀ, ਇਹ ਵੀ ਇੱਕ ਬੈਕਟੀਰੀਆ ਵਾ ਜਿਹੜਾ ਕਲੋਸਟਰੀਡੀਅਮ ਦੇ ਨਾਲ ਹੁੰਦਾ ਵਾ, ਠੀਕ ਹੈ ਜੀ। ਖਾਸ ਕਰਕੇ ਨੌਜਵਾਨ ਗਾਵਾਂ ਜਾਂ ਭੈਂਸਾਂ ਛੇ ਤੋਂ ਦੋ ਛੇ ਮਹੀਨੇ ਤੋਂ ਲੈ ਕੇ ਜੋ ਦੋ ਸਾਲ ਦੇ ਅੰਦਰ ਅੰਦਰ ਆ, ਉਹਨਾਂ ਵਿੱਚ ਇਹ ਆਮ ਪਾਇਆ ਜਾਂਦਾ ਵਾ, ਠੀਕ ਹੈ ਜੀ। ਜੇ ਹੁਣ ਆਪਾਂ ਇਹ ਬਿਮਾਰੀਆਂ ਤੇ ਗਾਂਹ ਜਾਣ ਲੱਗ ਪਏ ਵੀ ਲੱਛਣ ਕੀ ਆ ਫਲਾਨਾ, ਫਿਰ ਵੀਡੀਓ ਬਾਹਲੀ ਲੰਬੀ ਹੋ ਜਾਂਦੀ ਆ। ਸੋ ਆਪਾਂ ਮੇਨ ਮੇਨ ਰੱਖੀਏ, ਜੇ ਆਪਾਂ ਕਿਸੇ ਵੀਰ ਭਰਾ ਨੇ ਪੁੱਛਣਾ ਵੀ ਕਿਸੇ ਬਿਮਾਰੀ ਬਾਰੇ ਕੀ ਇਲਾਜ ਆ, ਉਹ ਆਪਾਂ ਵੀਡੀਓ ਇੱਕ ਵੱਖਰੀ ਬਣਾ ਦਾਂਗੇ, ਠੀਕ ਆ ਜੀ। ਸੋ ਇਸ ਤੋਂ ਅੱਗੇ ਬਿਮਾਰੀ ਆ ਜਾਂਦੀ ਹੈ ਇੱਕ ਬਰੂਸੀਲੋਸਿਸ, ਜਿਸ ਨੂੰ ਗਰਭਪਾਤ ਵਾਲੀ ਬਿਮਾਰੀ ਕਹਿ ਦਿੰਦੇ ਆ, ਠੀਕ ਆ। ਖਾਸ ਕਰਕੇ ਜਿਹੜੀਆਂ ਗਰਭਵਤੀ ਗਾਈਆਂ ਹੁੰਦੀਆਂ, ਉਹਨਾਂ ਨੂੰ ਇਹ ਲੱਗਦੀ ਹੁੰਦੀ ਬਿਮਾਰੀ, ਸੋ ਇਹ ਹੋ ਜਾਂਦੀ ਆ। ਸੋ ਇਹ ਚਾਰ ਬਿਮਾਰੀਆਂ ਤਾਂ ਮੇਨ ਹੈਗੀਆਂ ਹੈਗੀਆਂ ਜਿਨ੍ਹਾਂ ਤੇ ਆਪਾਂ ਵੀ ਸਰਟੀਫਿਕੇਟ ਡਾਕਟਰ ਤੋਂ ਕਲੀਅਰ ਲੈ ਕੇ ਲੈਣਾ ਪੈਂਦਾ ਵਾ ਕਿ ਆਪਣਾ ਜੋ ਪਸ਼ੂ ਆ ਉਹ ਬਿਲਕੁਲ ਸਹੀ ਸਲਾਮਤ ਤੰਦਰੁਸਤ ਹੈਗਾ ਵਾ। ਉਸ ਦੇ ਵੈਕਸੀਨ ਲੱਗੀ ਹੋਣੀ ਚਾਹੀਦੀ ਹੈ ਪਸ਼ੂ ਦੇ, ਠੀਕ ਆ। ਸੋ ਉਸ ਦਾ ਵੀ ਆਪਾਂ ਨੂੰ ਡਾਟਾ ਜਿਹੜਾ ਹੁੰਦਾ ਉਹ ਸਾਰਾ ਦੱਸਣਾ ਪੈਂਦਾ ਭਈ ਆ ਇੰਨੀ ਤਰੀਕ ਨੂੰ ਵੈਕਸੀਨ ਲੱਗੀ ਹੋਈ ਆ। ਇਸ ਤੋਂ ਅੱਗੇ ਆਇਡੈਂਟੀਫਿਕੇਸ਼ਨ ਪ੍ਰੂਫ ਹੋਣਾ ਚਾਹੀਦਾ ਵਾ, ਜਿਸ ਵਿੱਚ ਕਿ ਗਾਂ ਦੇ ਵਿੱਚ ਕੰਨ ਵਿੱਚ ਟੈਗ ਹੋਣਾ ਚਾਹੀਦਾ ਵਾ, ਉਸ ਦੇ ਉੱਪਰ ਜੋ ਨੰਬਰ ਲਿਖਿਆ ਹੁੰਦਾ I N A P H number ਹੋਣਾ ਚਾਹੀਦਾ ਵਾ। ਪੈਡਾਗਿਰੀ ਜਾਂ ਸੀਮਨ ਡਿਟੇਲ ਵੀ ਕਈ ਵਾਰ ਮੰਗ ਲੈਂਦੇ ਆ ਉਹ ਬਈ ਇਹ ਜੋ ਆਪਣੀ ਆਪਾਂ ਐਨੀਮਲ ਲੈ ਕੇ ਜਾ ਰਹੇ ਹਾਂ ਵੀ ਉਹ ਕਿਹੜੀ ਨਸਲ ਦਾ ਵਾ ਤੇ ਉਸ ਦਾ ਜਿਹੜਾ ਸੀਮਨ ਆ ਵੀ ਉਹ ਕਿਹੜੇ ਸੀਮਨ ਦਾ ਵਾ। ਜਿਸ ਕਰਕੇ ਜਿਵੇਂ ਕਿ ਐਚ ਐਫ, ਜਰਸੀ, ਸਾਹੀਵਾਲ, ਮੋਹਰਾ ਕੈਟੀ ਕੈਟਾਗਰੀਆਂ ਆਪਣੀਆਂ ਜਾਂਦੀਆਂ ਵਾ, ਇਹਨਾਂ ਵਿੱਚ ਆਮ ਤੌਰ 'ਤੇ ਉਹ ਸੀਮਨ ਡਿਟੇਲ ਮੰਗ ਲੈਂਦੇ ਆ, ਠੀਕ ਹੈ ਜੀ। ਸੋ ਜੇ ਆਪਾਂ ਦੇਖੀਏ ਐਨੀਮਲ ਦੀ ਆਪਾਂ ਕੀ ਪ੍ਰੈਪਰੇਸ਼ਨ ਕਰ ਸਕਦੇ ਹਾਂ ਉੱਥੇ ਲਿਜਾਣ ਵਾਸਤੇ, ਜਿਹੜੀ ਉਹ ਚੀਜ਼ ਕਹਿੰਦੇ ਆ ਵੀ ਉਹਨਾਂ ਨੂੰ ਜ਼ਰੂਰੀ ਚਾਹੀਦੀ ਆ ਵੀ ਗਾਂ ਇੱਕ ਤਾਂ ਬਿਲਕੁਲ ਕਲੀਨ ਹੋਣੀ ਚਾਹੀਦੀ ਆ, ਗਰੂਮ, ਕਲਿੱਪ ਤੇ ਵਾਸ਼, ਮਤਲਬ ਸਾਫ਼ ਹੋਣੀ ਚਾਹੀਦੀ ਗਾਂ, ਠੀਕ ਆ ਜੀ। ਸੋ ਹਾਲਟਰ ਟ੍ਰੇਨਿੰਗ, ਇੱਕ ਰੱਸੀ ਦੇ ਨਾਲ ਚਲਾਉਣ ਦੀ ਪ੍ਰੈਕਟਿਸ ਹੋਣੀ ਚਾਹੀਦੀ ਆ। ਇਹ ਪ੍ਰੈਕਟਿਸ ਲਾਜ਼ਮੀ ਆ ਕਿਉਂਕਿ ਉਹਨਾਂ ਵਿੱਚ ਉਹਨਾਂ ਦੀ ਸ਼ੋਅ ਵਿੱਚ ਆਪਣੀ ਰਿੰਗ ਹੁੰਦੀ ਆ ਪੀਡੀ ਪੀਡੀਐਫ ਸ਼ੋਅ ਵਿੱਚ। ਸੋ ਉਹ ਰਿੰਗ ਵਿੱਚ ਪ੍ਰੋਪਰਲੀ ਕੰਟਰੋਲ ਕੀਤਾ ਜਾ ਸਕਦਾ ਵਾ। ਸੋ ਜੇ ਆਪਾਂ ਉਸ ਦੀ ਟ੍ਰੇਨਿੰਗ ਕੀਤੀ ਹੋਊਗੀ ਗਾਂ ਨੂੰ, ਫਿਰ ਹੀ ਉਹ ਰਿੰਗ ਵਿੱਚ ਪ੍ਰੋਪਰ ਵੀ ਪ੍ਰੋਪਰ ਚੱਲ ਸਕਦੀ ਹੈ, ਠੀਕ ਆ ਜੀ। ਸੇ ਆਪਾਂ ਦੇਖੀਏ ਟਰਾਂਸਪੋਰਟੇਸ਼ਨ ਵੀ ਆਪਾਂ ਗਾਂ ਨੂੰ ਵੀ ਪ੍ਰੋਪਰ ਵਹੀਕਲ ਜਿਵੇਂ ਕੈਟਲ ਟਰੱਕ ਜਾਂ ਟਰਾਲੀ ਹੋ ਗਈ, ਸੁਰੱਖਿਅਤ ਤਰੀਕੇ ਨਾਲ ਆਪਾਂ ਨੂੰ ਲੈ ਕੇ ਜਾਣਾ ਪੈਂਦਾ ਵਾ, ਜਿਸ ਦੇ ਨਾਲ ਟਰੈਵਲਿੰਗ ਸਟ੍ਰੈਸ ਘਟਾਉਣ ਲਈ ਰੈਸਟ, ਵਾਟਰ ਤੇ ਫੀਡ ਦਾ ਧਿਆਨ ਰੱਖਣਾ ਚਾਹੀਦਾ ਆਪਾਂ ਨੂੰ, ਠੀਕ ਆ ਜੀ। ਜੇ ਆਪਾਂ ਔਨ the spot checking ਕੀ ਕਰਦੇ ਆ, ਸ਼ੋਅ ਵਿੱਚ ਐਂਟਰੀ ਤੋਂ ਪਹਿਲਾਂ ਉਹ ਕਮੇਟੀ ਵੱਲੋਂ ਇੱਕ ਚੈਕਿੰਗ ਹੁੰਦੀ ਹੈ, ਜਿਸ ਵਿੱਚ ਹੈਲਥ ਪਸ਼ੂ ਦੀ, ਈਅਰ ਟੈਗ, ਏਜ ਏਜ ਦਾ ਸਾਰਾ ਡਾਟਾ ਤੇ ਕੈਟਾਗਰੀ ਕਨਫਰਮ ਕੀਤੀ ਜਾਂਦੀ ਹੈ, ਠੀਕ ਹੈ ਜੀ। ਸੋ ਕੰਪੀਟੀਸ਼ਨ ਜਿਹੜੇ ਰੂਲ ਆ ਉਹਨੂੰ ਫੋਲੋ ਕਰਨਾ ਜ਼ਰੂਰੀ ਆ, ਇਹ ਆਪਣੇ ਸਾਰੇ ਤੁਹਾਨੂੰ ਪਤਾ ਹੀ ਆ। ਸੋ ਇਹ ਇਹਨਾਂ ਦੇ ਰੂਲ ਹੋ ਗਏ ਜਿਵੇਂ ਪੀਡੀਐਫ ਵਿੱਚ ਦਿੱਤੇ ਹੋਏ rule, age group, lactation stage, breed standard, ਠੀਕ ਆ। ਸੋ ਇਹਨਾਂ ਦਾ ਇੱਕ ਏਜ ਗਰੁੱਪ ਹੁੰਦਾ ਅੱਡੋ ਅੱਡੀ ਹਰ ਇੱਕ ਐਨੀਮਲ ਦਾ। ਸੋ ਇਹ ਉਸ ਸਟੈਂਡਰਡ ਦੇ ਹਿਸਾਬ ਨਾਲ ਆਪਣਾ ਇਹਨਾਂ ਦਾ ਗਰੁੱਪ ਬਣੇ ਹੁੰਦੇ ਸਾਰਿਆਂ ਦੇ, ਠੀਕ ਆ ਜੀ। ਸੋ ਇਸ ਤੋਂ ਅੱਗੇ ਜੇ ਆਪਾਂ ਦੇਖੀਏ ਬਈ ਬਈ ਉਹ ਜੱਜ ਜਿਹੜੇ ਆਪਣੇ ਆਪਣੇ ਐਨੀਮਲ ਨੂੰ ਜੱਜ ਕਰਦੇ ਆ, ਉਹ ਕੀ ਚੀਜ਼ਾਂ ਜ਼ਿਆਦਾਤਰ ਵੇਖਦੇ ਆ? ਮਿਲਕ ਰਿਕਾਰਡ ਤਾਂ ਦੇਖਣਾ ਹੀ ਦੇਖਣਾ, ਉਹ ਹੋਰ ਕੀ ਦੇਖਦੇ ਆ? ਸਭ ਤੋਂ ਪਹਿਲਾਂ ਦੇਖਦੇ ਆ ਅਡਰ ਦੀ ਕੁਆਲਿਟੀ ਦੇਖਦੇ ਆ, ਥਣਾਂ ਦੀ ਬਣਤਰ।
ਵੀ ਜਿਹੜੇ ਥਣ ਆ ਉਹ ਚੰਗੇ ਤਰੀਕੇ ਨਾਲ ਜੁੜੇ ਹੋਣੇ ਚਾਹੀਦੇ ਆ, ਥਣ ਵੱਡੇ ਪਰ ਟਾਈਟ ਹੋਣੇ ਚਾਹੀਦੇ ਆ, ਟੀਟ ਸਾਈਜ਼ ਸਹੀ, ਜਿਹੜੀਆਂ ਵੀਨ ਸਾਈਡ ਨਾੜਾਂ ਹੁੰਦੀਆਂ ਲੇਵੇ ਦੀਆਂ ਉਹ ਬਿਲਕੁਲ ਪ੍ਰੋਪਰ ਦਿਖਣੀਆਂ ਚਾਹੀਦੀਆਂ ਵਾ, ਠੀਕ ਆ। ਜਿਹੜੀਆਂ ਮਿਲਕ ਵੀਨਸ ਆ, ਦੁੱਧ ਦੀਆਂ ਨਾੜਾਂ, ਸਰੀਰ ਵਿੱਚ ਵੱਡੀਆਂ ਤੇ ਸਾਫ਼ ਮਿਲਕ ਜਿਹੜੀਆਂ ਨਾੜਾਂ ਉਹ ਦਿਖਣੀਆਂ ਚਾਹੀਦੀਆਂ। ਇਹ ਹਾਈ ਮਿਲਕਿੰਗ ਅਬਿਲਿਟੀ ਨੂੰ ਦਰਸਾਉਂਦਾ। ਇਹਨਾਂ ਚੀਜ਼ਾਂ ਦਾ ਜੱਜ ਤੇ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ ਵਾ। ਜਿਹੜਾ ਬਾਡੀ ਸਟਰਕਚਰ ਆਪਣੇ ਐਨੀਮਲ ਦਾ, ਸਰੀਰ ਲੰਬਾ ਚੌੜਾ, ਰਿਬਸ ਖੁੱਲ੍ਹੀਆਂ ਹੋਣੀਆਂ ਚਾਹੀਦੀਆਂ ਵਾ, ਚੈਸਟ ਡੀਪ ਹੋਣੀ ਚਾਹੀਦੀ ਆ, ਪਿੱਠ ਸਿੱਧੀ ਤੇ ਮਜ਼ਬੂਤ ਹੋਣੀ ਚਾਹੀਦੀ ਆ, ਠੀਕ ਆ ਜੀ। ਜੇ ਆਪਾਂ ਪੈਰਾਂ ਦੀ ਗੱਲ ਕਰੀਏ, ਪੈਰ ਮਜ਼ਬੂਤ ਹੋਣੇ ਚਾਹੀਦੇ ਆ, ਜੁਆਇੰਟ ਸਹੀ, ਪੈਰਾਂ ਵਿੱਚ ਕੋਈ ਡਿਫੈਕਟ ਨਹੀਂ ਹੋਣਾ ਚਾਹੀਦਾ, ਚੱਲਣ ਦਾ ਢੰਗ ਸਮੂਥ ਹੋਣਾ ਚਾਹੀਦਾ ਵਾ, ਠੀਕ ਆ। ਕੋਈ ਜੇ ਪਸ਼ੂ ਤੋਰੂਗਾ ਉਸ ਵਕਤ ਲੰਗੜਾਉਣ ਦਾ ਨਹੀਂ ਚਾਹੀਦਾ, ਠੀਕ ਆ ਜੀ। ਬਾਡੀ ਕੰਡੀਸ਼ਨ, ਸਰੀਰ ਦੀ ਹਾਲਤ, ਨਾ ਬਹੁਤਾ ਪਤਲਾ ਤੇ ਨਾ ਬਹੁਤਾ ਮੋਟਾ ਹੋਣਾ ਚਾਹੀਦਾ, ਬੈਲੈਂਸ ਬਾਡੀ ਹੋਣੀ ਚਾਹੀਦੀ ਆ। ਜੇ ਬਰੀਡ ਦੀ ਗੱਲ ਕਰੀਏ, ਹਰ ਬਰੀਡ ਹਰ ਬਰੀਡ ਜਿਵੇਂ ਕਿ ਐਚ ਐਫ, ਜਰਸੀ, ਸਾਹੀਵਾਲ, ਮੋਹਰਾ ਦੀ ਆਪਣੀ ਲੁੱਕ ਹੁੰਦੀ ਆ। Face, skin colour, hump, horns ਆਦਿ ਇਹ ਕਲੀਅਰ ਹੋਣੀ ਚਾਹੀਦੀ ਆ, ਠੀਕ ਆ ਜੀ। ਸੋ ਇਸ ਤੋਂ ਅੱਗੇ ਆਪਾਂ ਦੇਖੀਏ ਜੇ ਮਿਲਕ ਪ੍ਰੋਡਕਸ਼ਨ, ਜੇ ਕੰਪੀਟੀਸ਼ਨ ਵਿੱਚ ਰਿਕੁਆਇਰਡ ਹੋਵੇ ਤਾਂ ਗਾਂ ਦਾ ਦੁੱਧ ਰਿਕਾਰਡ ਵੀ ਦੇਖਿਆ ਜਾਂਦਾ, ਉਹ ਦੇਖਣਾ ਹੁੰਦਾ, ਤੁਹਾਨੂੰ ਪਤਾ ਹੀ ਹੈ, ਠੀਕ ਆ ਜੀ। ਇਸ ਦਾ ਜਿਹੜਾ ਇੱਕ ਟੈਂਪਰਾਮੈਂਟ, ਸੁਭਾਅ, ਗਾਂ ਦਾ ਸੁਭਾਅ ਜਿਹੜਾ ਠੰਡਾ ਹੋਣਾ ਚਾਹੀਦਾ, ਕਾਮ ਹੋਣਾ ਚਾਹੀਦਾ, ਆਸਾਨੀ ਨਾਲ ਸੰਭਲ ਸਕੀਏ, ਠੀਕ ਹੈ ਜੀ, ਅਗਰੈਸਿਵ ਨਹੀਂ ਹੋਣੀ ਚਾਹੀਦੀ। ਸੋ ਗਾਂ ਦੀ ਸਫਾਈ, ਗਰੂਮਿੰਗ, ਸ਼ਾਈਨਿੰਗ, ਕੋਟ ਤੇ ਸ਼ੋਅ ਵਿੱਚ ਓਨਰ ਦੀ ਜਿਹੜੀ ਪ੍ਰੈਜ਼ੈਂਸ, ਜਿਹੜੀ ਆਪਣੀ ਪ੍ਰੈਜੈਂਟੇਸ਼ਨ ਆ, ਉਹ ਜੱਜ ਤੇ ਬਹੁਤ ਇਫੈਕਟ ਪਾਉਂਦੀ ਆ। ਮਤਲਬ ਕਿ ਜੇ ਆਪਾਂ ਮਾਲਕ ਆ, ਮਾਲਕ ਦੀ ਜਿਹੜੀ ਪ੍ਰੈਜੈਂਟੇਸ਼ਨ ਆ ਵੀ ਗਾਂ ਨੂੰ ਕਿਸ ਤਰ੍ਹਾਂ ਬਣਾ ਕੇ ਲੈ ਕੇ ਗਿਆ, ਬਸ ਸੋਹਣੀ ਸੁਨੱਖੀ, ਉਹ ਜੱਜ ਤੇ ਬਹੁਤ ਪ੍ਰਭਾਵ ਪਾਉਂਦੀ ਆ, ਠੀਕ ਆ ਜੀ। ਸੋ ਇਸ ਲਈ ਅਡਰ ਦੀ udder, body structure, breed character ਸਭ ਤੋਂ ਵੱਧ ਪੁਆਇੰਟ ਹੁੰਦੇ ਆ ਇਹਨਾਂ ਦੇ। ਸ਼ੋਅ ਰਿੰਗ ਵਿੱਚ ਜੱਜ ਸੱਤਰ ਪਰਸੈਂਟ ਬੋਡੀ ਦੇ ਹੁੰਦੇ ਆ, ਕਨਫਰਮੇਸ਼ਨ ਦੇ ਤੀਹ ਪਰਸੈਂਟ ਹੁੰਦੇ ਆ, ਮੈਨੇਜਮੈਂਟ ਐਂਡ ਗਰੂਮਿੰਗ ਇਹ ਚੀਜ਼ਾਂ ਸਾਰੀਆਂ ਦੇਖਦੇ ਆ, ਠੀਕ ਆ ਜੀ। ਸੋ ਆਪਾਂ ਤੁਹਾਨੂੰ ਇੱਕ ਵਾਰ ਫਿਰ ਦੱਸ ਦਿੰਦੇ ਹਾਂ, ਜਿਹੜਾ ਅਡਰ ਆ, ਇਸ ਦਾ ਲੇਵਾ, ਉਸ ਨੂੰ ਆਪਾਂ ਕਿੰਗ ਕਹਿ ਸਕਦੇ ਹਾਂ। ਇਸ ਦੇ ਗਾਂ ਦੇ ਐਨੀਮਲ ਦੇ ਲੇਵੇ ਨੂੰ ਆਪਾਂ ਕਿੰਗ ਮੰਨਦੇ ਹਾਂ, ਕਿੰਗ। ਬਾਡੀ ਬੈਲੈਂਸਡ ਤੇ ਬਰੀਡ ਕਰੈਕਟਰ ਵਧੀਆ ਹੋਣਾ ਚਾਹੀਦਾ ਵਾ। ਪਰਫੈਕਟ ਗਰੂਮਿੰਗ ਐਂਡ ਕਲੀਨਨੈਸ ਹੋਣਾ ਚਾਹੀਦਾ, ਮਤਲਬ ਕਿ ਪਸ਼ੂ ਬਿਲਕੁਲ ਸਾਫ਼ ਸੁਥਰਾ ਹੋਣਾ ਚਾਹੀਦਾ ਵਾ, ਠੀਕ ਆ ਜੀ। ਉਸ ਦੇ ਵਿੱਚ ਸ਼ਾਈਨਿੰਗ ਆਉਣੀ ਚਾਹੀਦੀ ਆ। ਇਹ ਜੱਜ ਤੇ ਜਿਹੜਾ ਆਪਣਾ ਕਰਾਊਡ ਦੇਖਦਾ ਵਾ, ਉਸ ਦਾ ਫਸਟ ਇੰਪ੍ਰੈਸ਼ਨ ਬਹੁਤ ਵਧੀਆ ਪੈਂਦਾ ਵਾ। ਕਾਮ ਬਿਹੇਵੀਅਰ ਹੋਣਾ ਚਾਹੀਦਾ ਵਾ। ਜਿਹੜੀ ਗਾਂ ਸ਼ੋਅ ਰਿੰਗ ਵਿੱਚ ਕਾਮਲੀ ਓਨਰ ਦੇ ਨਾਲ ਸਮੂਥਲੀ ਚੱਲਦੀ ਆ, ਉਹ ਜੱਜ ਨੂੰ ਬਹੁਤ ਜ਼ਿਆਦਾ ਇੰਪ੍ਰੈਸ ਕਰਦੀ ਆ। ਅਗਰੈਸਿਵ ਜਾਂ ਅਨਕੰਟਰੋਲ ਜਿਹੜੀ ਗਾਂ ਹੁੰਦੀ ਆ, ਉਹ ਹਾਰ ਜਾਂਦੀ ਆ, ਠੀਕ ਆ ਜੀ। ਓਨਰ ਪ੍ਰੈਜੈਂਟੇਸ਼ਨ ਐਂਡ ਕੌਨਫੀਡੈਂਸ, ਜੇ ਓਨਰ ਨੀਟ ਡਰੈਸ ਵਿੱਚ ਕੌਨਫੀਡੈਂਸ ਨਾਲ ਤੇ ਸਮਾਈਲ ਕਰਕੇ ਗਾਂ ਪ੍ਰੈਜ਼ੈਂਟ ਕਰਦਾ ਵਾ, ਇਹ ਵੀ ਪੁਆਇੰਟ ਵਧਾਉਂਦੀ ਆ, ਠੀਕ ਆ ਬਈ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ, ਜਿਸ ਦੇ ਵਿੱਚ ਆਪਾਂ ਤੁਹਾਨੂੰ ਦੱਸਿਆ ਵਾ ਕਿ ਆਪਾਂ ਗਾਂ ਉੱਥੇ ਐਨੀਮਲ ਲੈ ਕੇ ਆਉਣਾ ਪੀਡੀਐਫ ਮੇਲੇ ਤੇ, ਆਪਣੀਆਂ ਕੀ ਇੰਸਟਰਕਸ਼ਨਸ ਹੁੰਦੀਆਂ ਵਾ ਜੋ ਆਪਾਂ ਫੋਲੋ ਕਰਨੀਆਂ ਵਾ, ਤੇ ਉਸ ਤੇ ਆਪਾਂ ਜੀ ਜੱਜ ਤੇ ਇੰਪ੍ਰੈਸ਼ਨ ਪਾਉਣਾ, ਫਸਟ ਇੰਪ੍ਰੈਸ਼ਨ ਜੋ ਕਿ ਚੰਗਾ ਤੇ ਵਧੀਆ ਹੋਣਾ ਚਾਹੀਦਾ ਵਾ, ਉਸ ਵਾਸਤੇ ਆਪਾਂ ਕੀ ਕਰਨਾ, ਤੁਹਾਨੂੰ ਤੁਹਾਨੂੰ ਤੁਹਾਡੇ ਨਾਲ ਆਪਾਂ ਜਾਣਕਾਰੀ ਸ਼ੇਅਰ ਕੀਤੀ ਹੈ, ਠੀਕ ਆ ਜੀ। ਜੇ ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਧੰਨਵਾਦ ਬਹੁਤ ਬਹੁਤ।